ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 29 ਸਤੰਬਰ, ਦਿਨ ਐਤਵਾਰ, 2024, Narain Indane Gas Service, Model Town Phase 2 ਦੇ ਵਿੱਚ ਸੀਨੀਅਰ ਸਿਟੀਜ਼ਨ ਬਜ਼ੁਰਗਾਂ ਵਾਸਤੇ ਇੱਕ ਕੈਂਪ ਆਰਗੇਨਾਈਜ਼ ਕੀਤਾ ਜੀ, ਜਿਹਦੇ ਵਿੱਚ ਬਜ਼ੁਰਗਾਂ ਨੂੰ ਜੋ ਅਲਿਮਕੋ ਵੱਲੋਂ ਫੈਸਿਲਿਟੀਜ਼ ਆਉਂਦੀਆਂ, ਸਹੂਲਤਾਂ ਆਉਂਦੀਆਂ ਨੇ, ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ, ਜਿਵੇਂ ਕਿ ਗੋਡਿਆਂ ਦੇ ਕੈਪ, ਸਰਵਾਈਕਲ ਕਵਰ, ਜਿਹੜਾ ਸਰਵਾਈਕਲ ਹੋਣ ਤੇ ਜਿਹੜਾ ਤਾਂ ਆਪਾਂ ਇੱਥੇ ਲਗਾਉਂਦੇ ਹੈਗੇ ਆਪਣਾ ਸਰਵਾਈਕਲ ਕੈਪ, ਗੋਡਿਆਂ ਦੇ ਕੈਪ, ਰੀੜ੍ਹ ਦੀ ਹੱਡੀ ਦੇ ਦਰਦ ਲਈ ਢੂਈ ਦੇ ਬੈਲਟ, ਠੀਕ ਹੈ ਜੀ, ਛੜੀਆਂ, ਸੋਟੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ, ਟਾਇਲਟ ਸੀਟਸ, ਵੀਲ ਚੇਅਰ ਔਰ ਕੰਨਾਂ ਦੀਆਂ ਮਸ਼ੀਨਾਂ। ਜਿਹੜੇ ਬਲਾਈਂਡ ਬੱਚੇ ਨੇ, ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ, ਉਹਨਾਂ ਨੂੰ, ਜਿਹੜੇ ਪੜ੍ਹਨਾ ਚਾਹੁੰਦੇ ਨੇ ਤੇ ਪੜ੍ਹੀ ਵੀ ਜਾ ਰਹੇ ਨੇ, ਉਹਨਾਂ ਨੂੰ ਬ੍ਰੇਲ ਕਿੱਟਾਂ ਤੇ ਜਿਹੜੇ 18 ਸਾਲ ਤੋਂ ਪਲੱਸ ਨੇ ਬਲਾਈਂਡ ਬੱਚੇ, ਉਹਨਾਂ ਨੂੰ ਸਮਾਰਟਫੋਨ ਪ੍ਰੋਵਾਈਡ ਕੀਤੇ ਜਾਣਗੇ। ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਕੰਨਾਂ ਤੋਂ ਨਹੀਂ ਸੁਣਦਾ ਜਾਂ ਘੱਟ ਸੁਣਦਾ, ਉਹਨਾਂ ਨੂੰ ਹੀ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਜਾਣਗੀਆਂ, ਜਿਨ੍ਹਾਂ ਦੇ ਆਡੀਓਗ੍ਰਾਫ ਸਰਟੀਫਿਕੇਟ ਬਣੇ ਹੋਣਗੇ। ਸਰਕਾਰੀ ਹਸਪਤਾਲ ਦੇ ਵਿੱਚ ਕੰਨਾਂ ਦੇ ਡਾਕਟਰ ਨੂੰ ਮਿਲ ਕੇ ਤੁਸੀਂ ਆਪਦਾ ਆਡੀਓਗ੍ਰਾਫ ਸਰਟੀਫਿਕੇਟ ਬਣਵਾ ਸਕਦੇ ਹੋ। ਬਜ਼ੁਰਗ ਬੰਦੇ, ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਪਹਿਲਾਂ ਇਹ ਕੈਂਪ ਅਸੈਸਮੈਂਟ ਕੈਂਪ ਹੈ, ਜਿਹਦੇ ਵਿੱਚ ਤੁਹਾਡੀ ਸਾਰਿਆਂ ਦੀ ਰਜਿਸਟ੍ਰੇਸ਼ਨ ਹੋਊਗੀ। ਉਸ ਤੋਂ ਬਾਅਦ 2-3 ਦਿਨਾਂ ਬਾਅਦ ਅਸੀਂ ਤੁਹਾਨੂੰ ਸਾਰਾ ਸਮਾਨ ਪ੍ਰੋਵਾਈਡ ਕਰ ਦਾਂਗੇ। ਸੋ ਇਹ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਕਿ ਹਰ ਬਜ਼ੁਰਗ ਤੱਕ ਇਹ ਵੀਡੀਓ ਜਾਵੇ। ਇੰਸਟਾਗ੍ਰਾਮ, ਫੇਸਬੁੱਕ, YouTube, ਹਰ ਇੱਕ ਜਗ੍ਹਾ ਤੇ ਇਹ ਵੀਡੀਓ ਸ਼ੇਅਰ ਕਰਿਓ ਤਾਂ ਜੋ ਸਾਡੇ ਹਰ ਬਜ਼ੁਰਗ ਨੂੰ ਇਹ ਸਹੂਲਤ ਮਿਲਣੀ ਚਾਹੀਦੀ ਆ। ਬਠਿੰਡਾ ਦੇ ਵਿੱਚ ਜਿੰਨੇ ਵੀ ਆਸੇ-ਪਾਸੇ ਬਜ਼ੁਰਗ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ, ਬਜ਼ੁਰਗੋ, ਤੁਸੀਂ ਇੱਥੇ ਪਹੁੰਚੋ, ਜੋ ਤੁਹਾਨੂੰ ਸਹੂਲਤਾਂ ਆ ਰਹੀਆਂ ਉਹਦਾ ਤੁਸੀਂ ਆਪਣਾ ਫਾਇਦਾ ਚੁੱਕੋ। ਸਾਡੀ ਤੁਹਾਡੇ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ, ਜਿੰਨੀਆਂ ਸਹੂਲਤਾਂ ਸਾਡੇ ਬਜ਼ੁਰਗਾਂ ਵਾਸਤੇ ਆ ਰਹੀਆਂ, ਸਾਰੇ ਭੈਣ ਭਰਾ ਇਹ ਲਾਈਵ, ਇਹ ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਜੋ ਹਰ ਇੱਕ ਤੱਕ ਇਹ ਪਹੁੰਚ ਸਕੇ। Thank you.